ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਅੱਜ ਜੀ ਸਭ ਤੋਂ ਸਾਰੇ ਮੇਰੇ ਭੈਣ ਭਰਾਵਾਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਦੇਵੇ, ਸਿਹਤ ਸਾਰਿਆਂ ਦੀ ਵਧੀਆ ਰਵੇ, ਦੁੱਖਾਂ ਦਰਦਾਂ ਤੋਂ ਪਰਮਾਤਮਾ ਸਾਰਿਆਂ ਨੂੰ ਦੂਰ ਰੱਖੇ। ਤੇ ਅੱਜ ਮੈਂ ਥੋੜ੍ਹੀ ਵੀਡੀਓ ਬਣਾਉਣ ਨੂੰ ਲੇਟ ਹੋ ਗਈ, ਸ਼ਾਮਾਂ ਹੀ ਪੈ ਗਈਆਂ ਮੈਨੂੰ, ਪੰਜ ਵਜੇ ਮੈਂ ਇਹ ਵੀਡੀਓ ਬਣਾ ਰਹੀ ਹਾਂ ਤੇ ਸ਼ਾਇਦ ਅੱਜ ਰਾਤ ਨੂੰ ਹੀ ਅਪਲੋਡ ਕਰਾਂ, ਕਿਉਂਕਿ ਸਵੇਰ ਦੇ ਅਸੀਂ ਅੱਜ ਗਏ ਹੋਏ ਸੀਗੇ ਜੀ ਬੇਰ ਸਾਹਿਬ ਸੁਲਤਾਨਪੁਰ ਲੋਧੀ। ਸਾਨੂੰ ਕਾਫੀ ਨਜ਼ਦੀਕ ਹੀ ਪੈ ਜਾਂਦਾ ਹੈ ਇੱਥੋਂ ਸਾਡੇ ਘਰ ਤੋਂ, ਤੇ ਗੁਰਪੁਰਬ ਤੇ ਗਏ ਹੋਏ ਸੀਗੇ, ਇਸ ਕਰਕੇ ਵੀਡੀਓ ਅੱਜ ਬਣੀ ਨਹੀਂ ਮੇਰੇ ਕੋਲੋਂ। ਤੇ ਪਰ ਅੱਜ ਇਹ ਵਾਲੀ ਵੀਡੀਓ ਬਣਾਉਣੀ ਵੀ ਜ਼ਰੂਰੀ ਸੀ, ਕਿਉਂਕਿ ਮੈਨੂੰ ਦੋ ਤਿੰਨ ਦਿਨ ਹੋ ਗਏ ਸੀ ਸਮਾਨ ਇਕੱਠਾ ਕੀਤੇ ਨੂੰ, ਤੇ ਇਸ ਕਰਕੇ ਫਿਰ ਇਹ ਖਰਾਬ ਹੋ ਜਾਣਾ ਸੀਗਾ। ਤੇ ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ, ਨਾ ਅਪਲੋਡ ਹੋਊਗੀ ਤਾਂ ਆਪਾਂ ਕੱਲ੍ਹ ਕਰ ਦਾਂਗੇ। ਠੀਕ ਆ ਜੀ। ਇਹ ਮੈਂ ਪੂਰੇ ਇੱਕ ਸਾਲ ਵਾਸਤੇ ਲੱਗੀ ਆ ਬਣਾਉਣ। ਔਰਗੈਨਿਕ ਫਰਟੀਲਾਈਜ਼ਰ ਆ, ਕੋਈ ਕਿਸੇ ਤਰ੍ਹਾਂ ਦਾ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪੈਣਾ। ਤੇ ਇਹਦੇ ਵਿੱਚ ਜਿਹੜਾ ਆਪਣਾ ਸਾਰਾ ਹੀ ਜਿਹੜਾ ਆਪਣੇ ਪੌਦਿਆਂ ਨੂੰ ਜਿੰਨਾ ਕੁ ਖਾਦ ਚਾਹੀਦੀ ਹੁੰਦੀ ਹੈ ਇੱਕ ਔਰਗੈਨਿਕ, ਓਨੀ ਕੁ ਇਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਪੂਰਤੀ ਹੋ ਜਾਣੀ ਆ। ਜੇ ਤੁਹਾਡੇ ਕੋਲ ਇਹਨਾਂ ਵਿੱਚੋਂ ਕੋਈ ਚੀਜ਼ ਨਹੀਂ ਹੈਗੀ ਤਾਂ ਤੁਸੀਂ ਉਹਦਾ ਬਦਲ ਕਿਸੇ ਹੋਰ ਵੈਜੀਟੇਬਲ ਦੇ ਵਿੱਚ ਕਰ ਸਕਦੇ ਹੋ, ਪਰ ਮੈਂ ਇਹਨਾਂ ਹੀ ਚੀਜ਼ਾਂ ਦਾ ਬਣਾਉਣੀ ਹੁੰਦੀ ਆ, ਕਿਉਂਕਿ ਇਹ ਛੇਤੀ ਖਰਾਬ ਨਹੀਂ ਹੁੰਦੇ। ਇੱਕ ਤਾਂ ਇੱਕ ਇਹਦੇ ਵਿੱਚੋਂ ਸਾਰਾ ਹੀ ਜਿੰਨਾ ਵੀ ਨਿਊਟ੍ਰੀਸ਼ਨ ਚਾਹੀਦਾ ਹੁੰਦਾ ਜੜ੍ਹਾਂ ਨੂੰ, ਫੰਗਸ ਨਹੀਂ ਲੱਗਦੀ ਇਹਦੇ ਨਾਲ। ਔਰ ਵੈਸੇ ਵੀ ਸਰਦੀਆਂ ਦੇ ਵਿੱਚ ਨਿਮਾਟੋਡ ਤਾਂ ਵੈਸੇ ਵੀ ਨਹੀਂ ਆਉਂਦੀ, ਪਰ ਕਿਉਂਕਿ ਮੇਰਾ ਇਹਦੇ ਨਾਲ ਸਾਲ ਤੋਂ ਵੀ ਉੱਪਰ ਨਿਕਲ ਜਾਂਦਾ ਹੁੰਦਾ ਇੰਨੇ ਦੇ ਨਾਲ ਜਿੰਨਾ ਮੈਂ ਬਣਾ ਰਹੀ ਹਾਂ। ਸਮੱਗਰੀ ਮੈਂ ਤੁਹਾਨੂੰ ਦੱਸ ਦਿੰਨੀ ਆ। ਤਿੰਨ ਕਿਲੋ ਲਈ ਜੀ ਮੈਂ ਐਲੋਵੀਰਾ, ਤਿੰਨ ਕਿਲੋ ਹੀ ਮੈਂ ਲੈ ਲਏ ਜੀ ਕੱਦੂ, ਲੌਕੀ ਕੱਦੂ, ਜੋ ਤੁਹਾਡੇ ਕੋਲ ਹੈਗਾ ਤੁਸੀਂ ਲੈ ਸਕਦੇ ਹੋ। ਜੇ ਤੁਹਾਡੇ ਕੋਲ ਨਹੀਂ ਹੈਗੇ, ਤੁਸੀਂ ਮੁੱਲ ਖਰੀਦਣੇ ਆ, ਫਿਰ ਤੁਸੀਂ ਥੋੜ੍ਹੇ ਪੱਕੇ ਹੋਏ ਲੈ ਲਓ, ਉਹ ਤੁਹਾਨੂੰ ਸਸਤੇ ਮਿਲ ਜਾਣਗੇ। ਤਿੰਨ ਕਿਲੋ ਤੋਂ ਹੀ ਉੱਤੇ ਹੈਗੇ ਆ ਜੀ ਇਹ ਛਿਲਕੇ ਕੇਲਿਆਂ ਦੇ। ਤਿੰਨ ਕਿਲੋ ਹੀ ਹੈਗੀ ਜੀ ਆਪਣੇ ਕੋਲ ਪਾਲਕ, ਤੇ ਤਿੰਨ ਤੋਂ ਸਾਢੇ ਤਿੰਨ ਕਿਲੋ ਹੈਗਾ ਜੀ ਇਹ ਲੋਹਾ। ਇਹ ਮੈਂ ਲੋਹੇ ਦੀਆਂ ਮੇਖਾਂ ਮੁੱਖਾਂ ਹੀ ਜ਼ਿਆਦੀਆਂ ਲਈਆਂ ਇਸ ਤਰ੍ਹਾਂ ਦੀਆਂ, ਤੇ ਉਹ ਮੇਖਾਂ ਲੈਣੀਆਂ ਜਿਹੜੀਆਂ ਥੋੜ੍ਹੀਆਂ ਖਰਾਬ ਹੋਈਆਂ ਹੋਣ ਤੇ ਇਸ ਤਰ੍ਹਾਂ ਜਿਨ੍ਹਾਂ ਨੂੰ ਨਾ ਜੰਗਾਲ ਵਗੈਰਾ ਲੱਗਾ ਹੋਵੇ, ਉਹੀ ਤੁਸੀਂ ਲੈਣੀਆਂ। ਕੋਸ਼ਿਸ਼ ਕਰੋ ਵੀ ਇੱਦਾਂ ਦੀਆਂ ਤੁਸੀਂ ਲਵੋ, ਤੇ ਜੇ ਨਹੀਂ ਮਿਲਦੀਆਂ ਤਾਂ ਤੁਸੀਂ ਥੋੜ੍ਹੀਆਂ ਘੱਟ ਕਰਕੇ ਪਾ ਲਓ। ਜ਼ਰੂਰੀ ਨਹੀਂ ਵੀ ਤੁਸੀਂ ਇੰਨੀਆਂ ਹੀ ਪਾਉਣੀਆਂ, ਕਿਉਂਕਿ ਮੈਂ ਸਾਲ ਦੋ ਸਾਲ ਸਟੋਰ ਕਰਨਾ, ਇਸ ਕਰਕੇ ਮੈਂ ਫਿਰ ਜ਼ਿਆਦਾ ਬਣਾ ਕੇ ਰੱਖਦੀ ਹੁੰਦੀ ਹਾਂ, ਕਿਉਂਕਿ ਬਾਰ-ਬਾਰ ਇਹ ਬਣਦਾ ਨਹੀਂ ਹੈਗਾ ਤੇ ਇੱਕ ਬਾਰ-ਬਾਰ ਨਾ ਫਿਰ ਉਹ ਇਹਨੂੰ ਮਤਲਬ ਕਿ ਡੀਕੰਪੋਜ਼ ਕਹਿ ਲਓ ਤੁਸੀਂ, ਜਾਂ ਇਹਨੂੰ ਗਲਣ ਵਾਸਤੇ ਕਾਫੀ ਟਾਈਮ ਜਿਹੜਾ ਉਹ ਲੱਗ ਜਾਂਦਾ ਆ। ਹੁਣ ਇਹ ਆਪਾਂ ਨੂੰ ਲਗਭਗ ਪੰਤਾਲੀ ਤੋਂ ਪੰਜਾਹ ਦਿਨ ਆਪਾਂ ਨੂੰ ਇਹ ਰੱਖਣਾ ਜ਼ਰੂਰੀ ਆ, ਨਹੀਂ ਤਾਂ ਇਹਨਾਂ ਚੀਜ਼ਾਂ ਨੂੰ ਨਾ ਫਿਰ ਫੰਗਸ ਲੱਗ ਜਾਂਦੀ ਆ। ਆਹ ਵਾਲੀਆਂ ਜਿਹੜੀਆਂ ਮੇਖਾਂ ਨੂੰ ਤਾਂ ਚਲੋ ਕੁਛ ਨਹੀਂ ਹੋਣਾ। ਤੇ ਬਾਕੀ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕਿਹੜੇ ਕਿਹੜੇ ਨਿਊਟ੍ਰੀਸ਼ਨ ਹੁੰਦੇ, ਉਹ ਸਾਰੇ ਜਿੰਨੇ ਮੇਰੇ ਭੈਣ ਭਰਾ ਖੇਤੀ ਕਰਦੇ, ਗਾਰਡਨਿੰਗ ਕਰਦੇ, ਉਹਨਾਂ ਨੂੰ ਪਤਾ ਹੀ ਹੁੰਦਾ ਆ। ਲੋਹੇ ਦੇ ਵਿੱਚ ਲੋਹਾ ਤਾਂ ਹੈ ਹੀ ਆ, ਇਹ ਤੋਂ ਆਪਣੀ ਜਿਹੜੀ ਲੋਹੇ ਦੀ ਪੂਰਤੀ ਉਹ ਹੋ ਜਾਣੀ ਆ। ਤੇ ਦੂਜੀ ਮੇਨ ਗੱਲ ਆ ਵੀ ਫੰਗਸ ਵਗੈਰਾ ਵੀ ਨਹੀਂ ਲੱਗਣ ਦਿੰਦਾ।
ਮੈਂ ਜਿੱਥੋਂ ਤੱਕ ਮੈਂ ਵਰਤ ਕੇ ਦੇਖਿਆ ਨਾ, ਇਹਦੇ ਨਾਲ ਫੰਗਸ ਵੀ ਨਹੀਂ ਲੱਗਦੀ ਲੋਹੇ ਦੇ ਨਾਲ, ਜਦੋਂ ਆਪਾਂ ਜੜ੍ਹਾਂ ਦੇ ਵਿੱਚ ਪਾਉਂਦੇ ਆ। ਲੋਹੇ 'ਚ ਤਾਂ ਲੋਹਾ ਚਲੋ ਹੈਗਾ ਹੀ ਹੈਗਾ, ਕੇਲਿਆਂ ਦੇ ਵਿੱਚ ਵੀ ਪੋਟਾਸ਼ ਬਹੁਤ ਜ਼ਿਆਦਾ ਮਾਤਰਾ 'ਚ ਹੁੰਦੀ ਆ। ਪਾਲਕ ਤੋਂ ਆਪਾਂ ਨੂੰ ਜਿਹੜੀ ਆਇਰਨ ਦੀ ਪੂਰਤੀ ਉਹ ਹੋ ਜਾਣੀ ਆ। ਇਕੱਲੀ ਆਇਰਨ ਹੀ ਨਹੀਂ ਹੁੰਦੀ ਇਹਨਾਂ ਚੀਜ਼ਾਂ 'ਚ, ਹੋਰ ਵੀ ਬਹੁਤ ਸਾਰੇ ਨਿਊਟ੍ਰੀਸ਼ਨ ਹੁੰਦੇ ਆ। ਅਤੇ ਇਹ ਲੌਕੀ, ਲੌਕੀ 'ਚ ਪੋਟਾਸ਼ੀਅਮ ਵੀ ਹੁੰਦਾ ਆ, ਆਇਰਨ ਵੀ ਹੁੰਦੀ ਆ, ਮੈਗਨੀਸ਼ੀਅਮ, ਮਤਲਬ ਬਹੁਤ ਸਾਰੇ ਇਹੋ ਜਿਹੇ ਤੱਤ ਜਿਹੜੇ ਇਹਦੇ ਵਿੱਚ ਹੁੰਦੇ ਆ। ਅਤੇ ਐਲੋਵੇਰਾ ਤੁਸੀਂ ਜਾਣਦੇ ਹੀ ਹੋ, ਇੱਕ ਬਹੁਤ ਵਧੀਆ ਜਿਹੜਾ ਫੰਗੀਸਾਈਡ ਵੀ ਆ ਇਹ, ਅਤੇ ਇਹ ਜਿਹੜਾ ਜੜ੍ਹਾਂ ਦੀ ਗਰੋਥ ਆ ਨਾ, ਉਹਨੂੰ ਵੀ ਇਹ ਬਹੁਤ ਜ਼ਿਆਦਾ ਵਧਾਉਂਦਾ ਆ। ਅਤੇ ਇਹਦੇ ਨਾਲ ਮਿੱਟੀ ਜਿਹੜੀ ਆ ਉਹ ਵੀ ਬਹੁਤ ਜ਼ਿਆਦਾ ਜਿਹੜੀ ਨਾ ਆਪਣੀ ਕੂਲੀ ਰਹਿੰਦੀ ਆ, ਮਿੱਟੀ ਹਾਰਡ ਨਹੀਂ ਹੋਣ ਦਿੰਦਾ ਐਲੋਵੇਰਾ। ਅਤੇ ਜੇ ਤੁਹਾਡੇ ਕੋਲ ਇਹ ਨਹੀਂ ਹੈਗਾ, ਐਲੋਵੇਰਾ ਨਹੀਂ ਹੈਗਾ, ਤਾਂ ਤੁਸੀਂ ਇਸ ਤਰ੍ਹਾਂ ਜਿਹੜਾ ਲਿਕੁਇਡ ਮਿਲ ਜਾਂਦਾ ਉਹ ਵੀ ਲੈ ਸਕਦੇ ਹੋ। ਠੀਕ ਆ ਜੀ, ਮੇਰੇ ਕੋਲ ਤਾਂ ਇਹ ਦੋਨੇ ਹੀ ਪਏ ਆ, ਪਰ ਮੈਂ ਤਾਜ਼ਾ ਹੀ ਜਿਹੜਾ ਨਾ ਉਹ ਵਰਤਣਾ ਆ। ਨਿਮਾਟੋਡ ਤੋਂ ਵੀ ਇਹ ਰੋਕਥਾਮ ਕਰਦਾ ਅਤੇ ਫੰਗਸ ਤੇ ਇਹਦੇ ਨਾਲ ਬਿਲਕੁਲ ਨਹੀਂ ਲੱਗਦੀ। ਠੀਕ ਆ ਜੀ, ਜੇ ਤੁਹਾਡੇ ਕੋਲ ਇਹਦੇ ਵਿੱਚ ਕੋਈ ਚੀਜ਼ ਨਹੀਂ ਹੈਗੀ ਤਾਂ ਤੁਸੀਂ ਉਹਦਾ ਬਦਲ ਹੋਰ ਕੋਈ ਵੀ ਚੀਜ਼ ਪਾ ਸਕਦੇ ਹੋ। ਆਪਣੇ ਅਨਾਰ ਦੀਆਂ ਛਿਲਕਾਂ ਪਾ ਲਓ ਤੁਸੀਂ। ਅਤੇ ਮੈਂ ਇਹਦੇ ਵਿੱਚ ਥੋੜ੍ਹੇ ਹਲੇ ਕਿੰਨੂ ਵੀ ਪਾਣੇ ਆ, ਉਹ ਮੈਨੂੰ ਯਾਦ ਭੁੱਲ ਗਿਆ ਲਿਆਉਣ ਦਾ, ਖੇਤ 'ਚ ਹੀ ਰਹਿ ਗਿਆ, ਕਿਉਂਕਿ ਖੇਤ 'ਚ ਸਾਡੇ ਤਾਂ ਟੁੱਟ ਕੇ ਡਿੱਗ ਗਏ ਹੋਏ ਆ ਨਾ, ਅਤੇ ਇਸ ਕਰਕੇ ਫਿਰ ਮੈਂ ਉਹ ਸਾਰੇ ਜਿਹੜੇ ਕਿੰਨੂ ਨਾ ਇਹਦੇ ਵਿੱਚ ਮੈਂ ਪਾ ਦੇਣੇ ਕੱਟ ਕੇ, ਬਾਅਦ 'ਚ ਮੈਂ ਪਾ ਦੂੰਗੀ। ਹੁਣ ਮੈਨੂੰ ਚੇਤਾ ਭੁੱਲ ਗਿਆ, ਹੁਣ ਬਾਹਰ ਖੇਤ 'ਚੋਂ ਫਿਰ ਮੈਨੂੰ ਲੈਣ ਜਾਣਾ ਪੈਣਾ। ਅਤੇ ਕਿੰਨੂ ਦੇ ਵਿੱਚ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਿੰਨਾ ਜ਼ਿਆਦਾ ਜਿਹੜਾ ਨਿਊਟ੍ਰੀਸ਼ਨ ਉਹ ਹੁੰਦਾ ਵਾ। ਅਤੇ ਹੁਣ ਇਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਇਹਨਾਂ ਦੀ ਕਟਿੰਗ ਕਰ ਲਵਾਂ। ਇਹਨਾਂ ਨੂੰ ਤਾਂ ਮੈਂ ਮੋਟਾ ਮੋਟਾ ਕੱਟ ਲਿਆ ਵਾ, ਕੱਦੂਆਂ ਦੀ ਮੈਂ ਕਟਿੰਗ ਕਰ ਲਵਾਂ ਅਤੇ ਕੇਲਿਆਂ ਦੀ ਵੀ ਕਟਿੰਗ ਕਰ ਲੂੰਗੀ ਮੈਂ ਬਰੀਕ ਬਰੀਕ। ਜਿੰਨਾ ਆਪਾਂ ਬਰੀਕ ਕਰਾਂਗੇ ਉਨਾ ਛੇਤੀ ਜਿਹੜਾ ਵਾ ਇਹ ਗਲ ਜਾਣਗੇ। ਅਤੇ ਇਹ ਪਾਲਕ ਦੀ ਵੀ ਜਿਹੜੀ ਆ ਮੈਂ ਪਹਿਲਾਂ ਕਟਿੰਗ ਕਰ ਲਵਾਂ। ਸਾਰੀਆਂ ਚੀਜ਼ਾਂ ਦੀ ਜੀ ਮੈਂ ਕਟਿੰਗ ਕਰ ਲਈ ਆ। ਲਗਭਗ ਕੁੱਲ ਮਿਲਾ ਕੇ ਮੈਨੂੰ ਲੱਗਦਾ ਵੀ ਦਸ ਤੋਂ ਬਾਰਾਂ ਕਿਲੋ ਜਿਹੜੀ ਆਪਣੀ ਇਹ ਸਮੱਗਰੀ ਉਹ ਹੋ ਗਈ ਆ। ਜੇ ਤੁਹਾਡੇ ਥੋੜ੍ਹੇ ਬੂਟੇ ਆ ਤਾਂ ਤੁਸੀਂ ਥੋੜ੍ਹਾ ਵੀ ਬਣਾ ਕੇ ਰੱਖ ਸਕਦੇ ਹੋ। ਅਤੇ ਆਹ ਜਿਹੜੀਆਂ ਮੇਖਾਂ ਆ ਨਾ, ਇਹਨਾਂ ਨੂੰ ਆਪਾਂ ਇਹਦਾ ਸਿੱਧਾ ਡਾਇਰੈਕਟ ਨਹੀਂ ਵਿੱਚ ਸਿੱਟਣਾ। ਕਈ ਵਾਰੀ ਕੀ ਹੁੰਦਾ ਬਾਅਦ ਵਿੱਚ ਨਾ ਇਹ ਫਿਰ ਥੋੜ੍ਹਾ ਪਾਣੀ ਜਿਹੜਾ ਆਪਾਂ ਨੂੰ ਨਾ ਪੁਣਨਾ ਔਖਾ ਹੋ ਜਾਂਦਾ, ਕਿਉਂਕਿ ਇਹਦੀ ਵਰਤੋਂ ਆਪਾਂ ਫਿਰ ਵੀ ਦੁਬਾਰਾ ਦੁਬਾਰਾ ਲੰਮੇ ਸਮੇਂ ਲਈ ਕਰਨੀ ਆ, ਇਹ ਨਹੀਂ ਵੀ ਇਹਨਾਂ ਨੂੰ ਇੱਕੋ ਵਾਰੀ ਵਰਤਣਾ ਵਾ। ਚਾਹੇ ਤਾਂ ਤੁਸੀਂ ਇਹਨੂੰ ਕਿਸੇ ਨੈੱਟ ਦੇ ਬੋਰੇ ਵਿੱਚ ਪਾ ਲਓ, ਚਾਹੇ ਤੁਸੀਂ ਇੱਦਾਂ ਦੇ ਲਿਫਾਫੇ ਦੇ ਵਿੱਚ ਪਾ ਕੇ ਨਾ ਇਹਨੂੰ, ਮੈਂ ਤੁਹਾਨੂੰ ਪਾ ਕੇ ਦਿਖਾ ਦਿੰਦੀ ਹਾਂ, ਫਿਰ ਤੁਹਾਨੂੰ ਚੰਗੀ ਤਰ੍ਹਾਂ ਜਿਹੜੀ ਉਹ ਸਮਝ ਲੱਗ ਜੂਗੀ। ਸਾਰੀਆਂ ਲੋਹੇ ਦੀਆਂ ਮੇਖਾਂ ਨੂੰ ਨਾ ਮੈਂ ਇਸ ਤਰ੍ਹਾਂ ਦੇ ਆਹ ਨੈੱਟ ਦੇ ਬੋਰੇ ਮਿਲ ਜਾਂਦੇ ਆਮ ਹੀ, ਅਤੇ ਚਾਹੋ ਤਾਂ ਇਸ ਤਰ੍ਹਾਂ ਦੇ ਨਾ ਕੱਪੜੇ ਦੇ ਬੋਰੇ ਵੀ ਆਉਂਦੇ, ਤੁਸੀਂ ਉਹ ਲੈ ਸਕਦੇ ਹੋ। ਇਹਦੇ ਵਿੱਚ ਮੈਂ ਇਹਨੂੰ ਬੰਨ੍ਹ ਦਿੱਤਾ ਵਾ। ਇਹਨੂੰ ਕਦੀ ਵੀ ਡਾਇਰੈਕਟ ਜਿਹੜਾ ਮੇਖਾਂ ਨੂੰ ਨਾ ਉਹ ਤੁਸੀਂ ਨਹੀਂ ਪਾਉਣਾ ਡਰਮ ਦੇ ਵਿੱਚ। ਹਾਂ, ਜੇ ਤੁਹਾਡੇ ਕੋਲ ਕੋਈ ਵੱਡੀ ਚੀਜ਼ ਆ ਲੋਹੇ ਦੀ ਤਾਂ ਉਹ ਤੁਸੀਂ ਪਾ ਸਕਦੇ ਹੋ, ਪਰ ਮੇਖਾਂ ਇਸੇ ਤਰ੍ਹਾਂ ਹੀ ਪਾਉਣੀਆਂ ਵਾ। ਕੋਸ਼ਿਸ਼ ਕਰੋ ਵੀ ਤੁਸੀਂ ਇਸ ਤਰ੍ਹਾਂ ਦੀਆਂ ਮੇਖਾਂ ਜੰਗ ਲੱਗੀਆਂ ਹੀ ਲਵੋ। ਠੀਕ ਆ ਜੀ, ਇੱਧਰ ਮੈਂ ਪਾਣੀ ਲੈ ਲਿਆ ਜੀ ਪੰਦਰਾਂ ਲੀਟਰ। ਇਹਨੂੰ ਆਪਾਂ ਇਹਦੇ ਵਿੱਚ ਰੱਖ ਦੇਵਾਂਗੇ ਚੌਵੀ ਘੰਟੇ ਬਾਅਦ। ਹੁਣ ਮਤਲਬ ਚੌਵੀ ਘੰਟੇ ਬਾਅਦ ਇਹਨੂੰ ਆਪਾਂ ਇਹਦੇ ਵਿੱਚੋਂ ਕੱਢ ਦੇਣਾ ਵਾ। ਇਸ ਤੋਂ ਜ਼ਿਆਦਾ ਲੰਮਾ ਸਮਾਂ ਇਹਨੂੰ ਨਹੀਂ ਰੱਖਣਾ। ਇਹ ਖਾਸ ਯਾਦ ਰੱਖਣ ਵਾਲੀ ਗੱਲ ਆ ਵੀ ਤੁਸੀਂ ਇਹਨੂੰ ਚੌਵੀ ਘੰਟੇ ਹੀ ਰੱਖਣਾ ਵਾ। ਚੌਵੀ ਤੋਂ ਚਲੋ ਤੀਹ ਘੰਟੇ ਹੋ ਜਾਣ, ਇਹ ਨਹੀਂ ਵੀ ਤੁਸੀਂ ਇਹਨੂੰ ਦੋ ਦੋ ਤਿੰਨ ਤਿੰਨ ਮਹੀਨੇ ਦੇ ਵਿੱਚ ਪਿਆ ਰਹਿਣ ਦੇਣਾ, ਫਿਰ ਲੋਹੇ ਦੀ ਮਾਤਰਾ ਜਿਹੜੀ ਨਾ ਬਹੁਤ ਜ਼ਿਆਦਾ ਹੋ ਜਾਣੀ ਆ। ਇਹਨੂੰ ਸਿਰਫ ਆਪਾਂ ਚੌਵੀ ਘੰਟੇ ਹੀ ਰੱਖਣਾ ਆ। ਤੇ ਹੁਣ ਮਿਲਦੇ ਆ ਚੌਵੀ ਘੰਟੇ ਦੇ ਬਾਅਦ।
ਤੁਸੀਂ ਦੇਖ ਸਕਦੇ ਹੋ ਆਪਣੇ ਪਾਣੀ ਦਾ ਰੰਗ ਬਿਲਕੁਲ ਕਾਲਾ ਜਿਹਾ ਹੋ ਗਿਆ, ਜੰਗਾਲਿਆ ਜਿਹਾ। ਤੇ ਇਹ ਲੋਹਾ ਜਿਹੜਾ ਸੀ ਚੌਵੀ ਘੰਟੇ ਬਾਅਦ ਮੈਂ ਇਹਨੂੰ ਬਾਹਰ ਕੱਢ ਕੇ ਇਸ ਤਰ੍ਹਾਂ ਰੱਖ ਦਿੱਤਾ ਤਾਂ ਕਿ ਜਿਹੜਾ ਇਹਦੇ ਵਿੱਚ ਪਾਣੀ ਹੈ ਨਾ ਉਹ ਚੰਗੀ ਤਰ੍ਹਾਂ ਨਿਚੜ ਜਾਵੇ। ਇਹਨੂੰ ਬਸ ਹੁਣ ਆਪਾਂ ਬਾਹਰ ਕੱਢ ਦੇਣਾ। ਇਹੀ ਪਾਣੀ ਹੁਣ ਆਪਾਂ ਨੂੰ ਚਾਹੀਦਾ ਸੀ ਬਸ ਮੇਨ। ਇਹ ਚੌਵੀ ਘੰਟੇ ਹੋ ਚੁੱਕੇ ਆ ਹੁਣ ਤੇ ਪਾਣੀ ਦਾ ਤੁਸੀਂ ਰੰਗ ਚੈੱਕ ਕਰ ਸਕਦੇ ਹੋ। ਜਿੰਨਾ ਲੋਹੇ ਦੀ ਆਪਾਂ ਨੂੰ ਜ਼ਰੂਰਤ ਸੀਗੀ ਓਨੀ ਪੂਰਤੀ ਹੋ ਗਈ ਆ। ਹੁਣ ਇਹਦੇ ਵਿੱਚ ਜੋ ਆਪਣੇ ਛਿਲਕੇ ਸੀਗੇ, ਪੋਟਾਸ਼, ਸ਼ੁੱਧ ਪੋਟਾਸ਼ ਜੇ ਹੈਗੀ ਆ ਤਾਂ ਉਹ ਆਹ ਹੀ ਆ ਜਿਹੜੀਆਂ ਆਪਣੇ ਕੇਲੇ ਦੇ ਛਿਲਕੇ ਤੋਂ ਹੁੰਦੀ ਆ। ਤਿੰਨ ਕਿੱਲੋ ਕੇਲੇ ਦੇ ਛਿਲਕੇ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਇਹ ਕੱਦੂ ਤੇ ਐਲੋਵੇਰਾ ਜਿਹੜਾ ਸੀ ਇਹਨੂੰ ਮੈਂ ਇਕੱਠੇ ਨੂੰ ਕਟਿੰਗ ਕਰ ਲਿਆ, ਇਹ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਬਸ ਜੀ, ਇਹਨੂੰ ਹੁਣ ਆਪਾਂ ਢੱਕ ਕੇ ਥੋੜ੍ਹਾ ਜਿਹਾ ਇੰਨਾ ਕੁ ਆਪਾਂ ਊਣਾ ਹੀ ਰਹਿਣ ਦੇਣਾ, ਕਿਉਂਕਿ ਇਹਦੇ 'ਚ ਬਾਅਦ ਚੋਂ ਗੈਸ ਵੀ ਬਣਨੀ ਆ। ਤੇ ਇਹਦੇ ਵਿੱਚ ਦੋ ਸੌ ਗ੍ਰਾਮ ਜਿਹੜਾ ਆਪਾਂ ਹੁਣ ਗੁੜ ਪਾਉਣਾ ਵਾ। ਜਿਸ ਤਰ੍ਹਾਂ ਦਾ ਵੀ ਤੁਹਾਨੂੰ ਪੁਰਾਣਾ ਗੁੜ ਲੱਭਦਾ ਤੁਸੀਂ ਪੁਰਾਣਾ ਪਾ ਸਕਦੇ ਹੋ। ਗੁੜ ਪਾ ਕੇ ਹਿਲਾ ਕੇ ਇੱਕ ਦਿਨ ਤੇ ਇਹਨੂੰ ਭੁੱਲ ਜਿਓ। ਹੁਣ ਤੁਸੀਂ ਬਸ ਸੱਠ ਤੋਂ ਸੱਤਰ ਦਿਨ ਤੁਸੀਂ ਰੱਖ ਲਓ, ਜਿੰਨਾ ਜ਼ਿਆਦਾ ਟਾਈਮ ਰੱਖੋਗੇ ਓਨਾ ਹੀ ਜ਼ਿਆਦਾ ਵਧੀਆ ਬਣੂਗਾ। ਪਰ ਤੁਸੀਂ ਇਹਨੂੰ ਪੰਜਾਹ ਦਿਨ ਦੇ ਬਾਅਦ ਜਿਹੜਾ ਉਹ ਵਰਤਣਾ ਸਟਾਰਟ ਕਰ ਸਕਦੇ ਹੋ। ਤੇ ਹੁਣ ਮੈਂ ਗੁੜ ਪਾ ਕੇ ਇਹਨੂੰ ਬਸ ਢੱਕ ਕੇ ਇਸੇ ਤਰ੍ਹਾਂ ਰੱਖ ਦੇਣਾ ਵਾ, ਠੀਕ ਆ ਜੀ, ਕਿਉਂਕਿ ਇਹਨੂੰ ਬਣਨ ਨੂੰ ਤਾਂ ਹੁਣ ਬਹੁਤ ਲੰਮਾ ਸਮਾਂ ਲੱਗਣਾ ਵਾ। ਪਰ ਜਿਹੜਾ ਮੇਰੇ ਕੋਲ ਪਿਛਲੇ ਸਾਲ ਦਾ ਬਣਿਆ ਹੋਇਆ ਵਾ ਉਹ ਮੈਂ ਤੁਹਾਨੂੰ ਵਰਤਣ ਦਾ ਤਰੀਕਾ ਉਹਦੇ ਵਿੱਚ ਦੱਸ ਦਿੰਨੀ ਆ। ਇਹਨੂੰ ਆਪਾਂ ਇੱਦਾਂ ਹੀ ਤੁਹਾਨੂੰ ਆਉਂਦੀਆਂ ਵੀਡੀਓ ਦੇ ਵਿੱਚ ਦਿਖਾਉਂਦੇ ਰਵਾਂਗੇ ਇਹਨੂੰ ਵੈਸੇ ਵੀ ਕਿਸ ਤਰ੍ਹਾਂ ਦਾ ਇਹ ਬਣਿਆ ਵਾ, ਜਾਂ ਜਦੋਂ ਬਣ ਜੂਗਾ ਫਿਰ ਮੈਂ ਤੁਹਾਨੂੰ ਇੱਕ ਵਾਰੀ ਇਹਦੀ ਵੀਡੀਓ ਜਿਹੜੀ ਆ ਉਹ ਦਿਖਾ ਦੂੰਗੀ, ਕਿਉਂਕਿ ਹੁਣ ਵੀਡੀਓ ਸਮਾਪਤ ਕਰਨੀ ਆ ਮੈਂ ਤੇ ਇਹਨੂੰ ਬਣਨ ਨੂੰ ਤਾਂ ਤਿੰਨ ਸਾਲ ਤਿੰਨ ਮਹੀਨੇ ਸੌਰੀ ਲੱਗਣੇ ਆ। ਤੇ ਆਪਾਂ ਜਿਹੜਾ ਪੁਰਾਣਾ ਆਪਣੇ ਕੋਲ ਪਿਛਲੇ ਸਾਲ ਦਾ ਪਿਆ ਵਾ ਨਾ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਹਾਂਜੀ, ਇਹ ਮੈਂ ਤੁਹਾਨੂੰ ਐਲੋਵੇਰਾ ਤਾਂ ਦਿਖਾ ਰਹੀ ਆ ਕਿਉਂਕਿ ਕਈ ਮੇਰੇ ਭੈਣ ਭਰਾ ਕਹਿੰਦੇ ਆ ਜੀ ਖਾਦਾਂ ਦੇ ਨਾਲ ਜਿੰਨਾ ਅਸਰ ਹੁੰਦਾ ਆ ਓਨਾ ਇਹਨਾਂ ਦੇਸੀ ਚੀਜ਼ਾਂ ਦੇ ਵਿੱਚ ਨਹੀਂ ਹੁੰਦਾ। ਪਰ ਜਿੰਨੀ ਕੁ ਮੈਨੂੰ ਜਾਣਕਾਰੀ ਹੈਗੀ ਆ ਜਾਂ ਮੇਰਾ ਇੰਨੇ ਸਾਲਾਂ ਦਾ ਤਜਰਬਾ ਮੈਂ ਜੇ ਤੁਹਾਡੇ ਨਾਲ ਸ਼ੇਅਰ ਕਰਾਂ, ਮੈਨੂੰ ਇਹਨਾਂ ਚੀਜ਼ਾਂ ਦਾ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ। ਤੁਸੀਂ ਇੱਕ ਵਾਰੀ ਇਹ 'ਤੇ ਵਿਸ਼ਵਾਸ ਕਰਕੇ ਦੇਖੋ ਆ ਜੋ ਮੈਂ ਤੁਹਾਨੂੰ ਇਹ ਵਾਲਾ ਔਰਗੈਨਿਕ ਫਰਟੀਲਾਈਜ਼ਰ ਬਣਾਉਣਾ ਦੱਸਣ ਲੱਗੀ ਆ, ਕਿਉਂਕਿ ਖਾਦਾਂ ਵਿੱਚ ਮੇਨ ਆਪਾਂ ਡੀ ਏ ਪੀ ਵਗੈਰਾ ਜ਼ਿਆਦਾ ਜਾਂ ਯੂਰੀਆ ਹੀ ਆਪਾਂ ਪਾਉਂਦੇ ਹਾਂ, ਕਿਉਂਕਿ ਯੂਰੀਆ ਸਸਤੀ ਮਿਲ ਜਾਂਦੀ ਆ, ਠੀਕ ਆ ਜੀ। ਲੇਕਿਨ ਐਲੋਵੇਰਾ ਦੇ ਵਿੱਚ ਕੁਛ ਇਹੋ ਜਿਹੇ ਵੀ ਤੱਤ ਹੁੰਦੇ ਆ ਜਿਹੜੇ ਸ਼ਾਇਦ ਆਪਾਂ ਨੂੰ ਖਾਦਾਂ ਤੋਂ ਵੀ ਨਹੀਂ ਮਿਲਦੇ ਜੀ। ਇਹਦੇ ਵਿੱਚ ਬਾਰਾਂ ਤਰ੍ਹਾਂ ਦੇ ਜਿਹੜੇ ਉਹ ਵਿਟਾਮਿਨ ਹੁੰਦੇ ਆ, ਫੋਲੀ ਐਸਿਡ ਹੁੰਦਾ ਆ ਜਿਹੜਾ ਆਮ ਆਪਾਂ ਨੂੰ ਛੋਟੀਆਂ-ਮੋਟੀਆਂ ਖਾਦਾਂ ਦੇ ਵਿੱਚੋਂ ਬਿਲਕੁਲ ਵੀ ਨਹੀਂ ਮਿਲਦਾ, ਕਾਪਰ, ਆਇਰਨ, ਅਮੀਨੋ ਐਸਿਡ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਛੋਟੀਆਂ-ਮੋਟੀਆਂ ਖਾਦਾਂ ਦੇ ਵਿੱਚ ਨਹੀਂ ਮਿਲਦਾ, ਆਪਾਂ ਨੂੰ ਅਲੱਗ ਤੋਂ ਹੀ ਇਹ ਸਾਰੇ ਜਿਹੜੇ ਲੈਣੇ ਪੈਂਦੇ ਆ। ਕੈਲਸ਼ੀਅਮ ਵੀ ਇਹਦੇ ਵਿੱਚ ਚੰਗੀ ਮਾਤਰਾ ਦੇ ਵਿੱਚ ਹੁੰਦਾ, ਮੈਗਨੀਸ਼ੀਅਮ ਵੀ ਜੇ ਆਪਾਂ ਵੈਸੇ ਲਈਏ ਤਾਂ ਆਪਾਂ ਨੂੰ ਛੋਟੀ ਪੈਕਿੰਗ ਵੀ ਆਪਾਂ ਇੱਕ ਕਿੱਲੋ ਦੀ ਵੀ ਲੈਂਦੇ ਹਾਂ ਤੇ ਚਾਰ ਪੰਜ ਸੌ ਤੋਂ ਘੱਟ ਉਹ ਨਹੀਂ ਮਿਲਦੀ। ਪੋਟਾਸ਼ੀਅਮ ਵੀ ਇਸੇ ਤਰ੍ਹਾਂ ਹੀ ਆ, ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਕਿੱਲੋ ਕਿੱਲੋ ਦੀ ਪੈਕਿੰਗ ਵੀ ਲਈਏ ਤਾਂ ਉਹ ਚਾਰ ਪੰਜ ਸੌ ਦੀਆਂ ਆਉਂਦੀਆਂ। ਤੇ ਬਾਰਾਂ ਤਰ੍ਹਾਂ ਦੇ ਇਹਦੇ ਵਿੱਚ ਜਿਹੜੇ ਵਿਟਾਮਿਨ ਹੁੰਦੇ ਆ।
ਤੇ ਜੇ ਆਪਾਂ ਇਕੱਲੇ ਇਕੱਲੇ ਦੀ ਗੱਲ ਕਰਾਂਗੇ ਤਾਂ ਵੀਡੀਓ ਜਿਹੜੀ ਬਹੁਤ ਜਿਹੜੀ ਆ ਲੰਬੀ ਹੋ ਜਾਣੀ ਆ। ਪਝੱਤਰ ਤਰ੍ਹਾਂ ਦੇ ਜਿਹੜੇ ਇਹਦੇ ਵਿੱਚ ਪੋਸ਼ਕ ਤੱਤ ਜਿਹੜੇ ਆ ਨਾ, ਉਹ ਇਕੱਲੇ ਐਲੋਵੇਰਾ ਤੋਂ ਹੀ ਆਪਾਂ ਨੂੰ ਬੂਟਿਆਂ ਨੂੰ ਜਿਹੜੇ ਆਪਣਿਆਂ ਨੂੰ ਉਹ ਮਿਲ ਜਾਂਦੇ ਆ। ਇਸ ਕਰਕੇ ਜਿੰਨਾ ਤੁਸੀਂ ਜ਼ਿਆਦਾ ਹੋ ਸਕਦਾ ਨਾ ਐਲੋਵੇਰਾ ਦੀ ਵਰਤੋਂ ਜਿਹੜੀ ਆ, ਬਾਹਰ ਖੇਤ ਦੇ ਵਿੱਚ ਖੁੱਲ੍ਹੀ ਜਗ੍ਹਾ ਤੇ ਤੁਸੀਂ ਲਗਾ ਛੱਡੋ। ਜੇ ਨਹੀਂ ਤੁਸੀਂ ਖੁੱਲ੍ਹੀ ਜਗ੍ਹਾ ਹੈਗੀ ਤੁਹਾਡੇ ਕੋਲ, ਤਾਂ ਤੁਸੀਂ ਇਸ ਤਰ੍ਹਾਂ ਦੇ ਗਮਲੇ ਦੇ ਵਿੱਚ ਲਗਾ ਲਓ। ਇਹਦੇ ਵਿੱਚ ਮੈਨੂੰ ਲੱਗਦਾ ਮੇਰੇ ਵੀਹ ਕਿਲੋ ਹੋਣਾ ਆ ਇਹ, ਤਾਂ ਮੈਂ ਇਹਦੀ ਬਹੁਤ ਜ਼ਿਆਦਾ ਮਾਤਰਾ ਕਰਦੀ ਹਾਂ, ਵਰਤਦੀ ਹਾਂ। ਮਤਲਬ ਇਹਦਾ ਮੈਂ ਫਰਟੀਲਾਈਜ਼ਰ ਲਗਭਗ ਮੇਰੇ ਕੋਲ ਡਰੰਮ ਭਰਿਆ ਹੋਇਆ ਵਾ ਪੁਰਾਣੇ ਪਿਛਲੇ ਸਾਲ ਦਾ, ਉਹ ਮੈਂ ਖੇਤ ਚੋਂ ਪੱਟ ਕੇ ਭਰਿਆ ਸੀ। ਹੁਣ ਤੁਸੀਂ ਖੁਦ ਹੀ ਦੇਖ ਲਓ ਵੀ ਪਝੱਤਰ ਤਰ੍ਹਾਂ ਦੇ ਜਿਹੜੇ ਪੋਸ਼ਕ ਤੱਤ ਆ ਉਹ ਇਹਦੇ ਵਿੱਚ ਹੁੰਦੇ ਆ, ਤੇ ਫਿਰ ਆਪਾਂ ਨੂੰ ਖਾਦ ਪਾਉਣ ਦੀ ਹੋਰ ਕਿੰਨੀ ਜ਼ਿਆਦਾ ਜ਼ਰੂਰਤ ਹੀ ਨਹੀਂ ਪੈਣੀ ਹੈਗੀ। ਤੇ ਵੀਹ ਤਰ੍ਹਾਂ ਦੇ ਜਿਹੜੇ ਖਣਿਜ ਵਾ ਉਹ ਵੀ ਇਹਦੇ ਵਿੱਚੋਂ ਹੀ ਆਪਾਂ ਨੂੰ ਮਿਲ ਜਾਂਦੇ, ਤੇ ਬਾਰਾਂ ਤਰ੍ਹਾਂ ਦੇ ਜਿਹੜੇ ਵਿਟਾਮਿਨ ਆ ਉਹ ਵੀ ਆਪਾਂ ਨੂੰ ਇਹਦੇ ਵਿੱਚੋਂ ਹੀ ਮਿਲ ਜਾਂਦੇ ਆ। ਤੇ ਜੇ ਆਪਾਂ ਸਾਰੇ ਹੀ ਗੱਲ ਕਰੀਏ ਕਿਹੜੇ ਕਿਹੜੇ ਪੋਸ਼ਕ ਤੱਤ ਇਹਦੇ ਵਿੱਚੋਂ ਮਿਲ ਜਾਂਦੇ ਆ, copper, iron, amino acid main ਜਿਹੜਾ ਹੁੰਦਾ ਬਹੁਤ ਜ਼ਰੂਰੀ, ਇਹ ਵੀ ਇੱਕ ਤੱਤ ਹੁੰਦਾ ਆਪਣੇ ਬੂਟਿਆਂ ਵਾਸਤੇ, folic acid, calcium, magnesium, potassium, ਇਹ ਸਾਰੇ ਜਿਹੜੇ ਆ ਇਹਦੇ ਵਿੱਚੋਂ ਐਲੋਵੇਰਾ ਦੇ ਵਿੱਚੋਂ ਹੀ ਮਿਲ ਜਾਂਦੇ ਆ। ਤੇ ਇਸ ਤੋਂ ਇਲਾਵਾ ਜੇ ਆਪਾਂ ਕੱਦੂ ਦੀ ਗੱਲ ਕਰੀਏ, ਘੀਆ ਲੌਕੀ ਦੀ, ਤੇ ਉਹਦੇ ਵਿੱਚ ਵੀ ਜਿਹੜਾ ਕੈਲਸ਼ੀਅਮ ਆ ਨਾ ਉਹ ਵੀ ਇੱਕ ਬਹੁਤ ਹੀ ਚੰਗੀ ਮਾਤਰਾ ਦੇ ਵਿੱਚ ਹੁੰਦਾ, ਮੈਗਨੀਸ਼ੀਅਮ ਉਹਦੇ ਵਿੱਚ ਵੀ ਹੁੰਦਾ, ਪੋਟਾਸ਼ੀਅਮ ਵੀ ਹੁੰਦਾ, ਜ਼ਿੰਕ, ਇਹ ਸਾਰੇ ਜਿਹੜੇ ਤੱਤ ਆ ਉਹ ਆਪਾਂ ਨੂੰ ਕੱਦੂ ਦੇ ਵਿੱਚੋਂ ਮਿਲ ਜਾਂਦੇ ਆ, ਜਿਹਨੂੰ ਕਿ ਸ਼ਾਇਦ ਆਪਾਂ ਖਾਣਾ ਵੀ ਪਸੰਦ ਨਹੀਂ ਕਰਦੇ, ਆਪਣੇ ਬੱਚੇ ਵੀ ਨਹੀਂ ਖਾਣਾ ਪਸੰਦ ਕਰਦੇ, ਪਰ ਬਹੁਤ ਸਾਰੇ ਪੋਸ਼ਕ ਤੱਤ ਜਿਹੜੇ ਆ ਉਹ ਕੱਦੂ ਦੇ ਵਿੱਚ ਹੁੰਦੇ ਆ। ਮੇਨ ਐਲੋਵੇਰੇ ਦੇ ਵਿੱਚ ਕੋਈ ਸ਼ਾਇਦ ਇਹੋ ਜਿਹਾ ਪੋਸ਼ਕ ਤੱਤ ਨਹੀਂ ਰਹਿ ਜਾਂਦਾ ਜਿਹੜਾ ਐਲੋਵੇਰੇ ਦੇ ਵਿੱਚ ਨਾ ਹੋਵੇ। ਤੇ ਐਲੋਵੇਰੇ ਦਾ ਮੈਂ ਤੁਹਾਡੇ ਨਾਲ ਕਿਸੇ ਦਿਨ ਵੀਡੀਓ 'ਚ ਸ਼ੇਅਰ ਕਰੂੰਗੀ। ਵੀਹ ਕਿਲੋ ਐਲੋਵੇਰਾ ਇੱਕ ਦਿਨ ਵਾਸਤੇ ਤੁਸੀਂ ਮਤਲਬ ਕਿ ਬਣਾ ਸਕਦੇ ਹੋ। ਉਹਦਾ ਫਰਟੀਲਾਈਜ਼ਰ ਕਿਸ ਤਰ੍ਹਾਂ ਬਣਾਉਣਾ ਵਾ, ਥੋੜ੍ਹਾ ਮਹਿੰਗਾ ਪੈ ਜਾਂਦਾ ਵੈਸੇ ਉਹ। ਮੇਨ ਉਹਨੂੰ ਤੁਹਾਡੇ ਚਾਹੀਦਾ ਜੀ ਦਸ ਕਿਲੋ ਤੁਹਾਨੂੰ ਐਲੋਵੇਰਾ ਚਾਹੀਦਾ ਘੱਟੋ ਘੱਟ, ਜੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਦੋ ਤਿੰਨ ਸੌ ਗਮਲਾ ਆ। ਖਾਸ ਤੌਰ 'ਤੇ ਇਹ ਛੱਤ ਵਾਸਤੇ ਮੈਂ ਤੁਹਾਨੂੰ ਦੱਸ ਰਹੀ ਹਾਂ, ਖੇਤ ਵਾਸਤੇ, ਕਿਉਂਕਿ ਖੇਤ 'ਚੋਂ ਤੇ ਜਿਹੜੇ ਨਿਊ ਨਿਊਟ੍ਰੀਸ਼ਨ ਆ ਨਾ ਇਹ ਸਾਰੇ ਖੇਤ 'ਚੋਂ ਮਿਲ ਜਾਂਦੇ ਆ ਬੂਟਿਆਂ ਨੂੰ, ਉੱਥੇ ਇੰਨਾ ਜ਼ਿਆਦਾ ਆਪਾਂ ਨੂੰ ਵਰਤੋਂ ਨਹੀਂ ਕਰਨੀ ਪੈਂਦੀ। ਹੁਣ ਗਮਲੇ 'ਚ ਤੁਸੀਂ ਦੇਖੋ ਇੰਨੀ ਕੁ ਮਿੱਟੀ ਹੁੰਦੀ ਆ, ਹੈ ਨਾ, ਤੇ ਜਾਂ ਤਾਂ ਫਿਰ ਆਪਾਂ ਉਹੀ ਕੈਮੀਕਲ ਪਾ ਕੇ ਪੂਰਤੀ ਕਰਾਂਗੇ ਸਾਰੇ ਖਣਿਜਾਂ ਦੀ, ਤੇ ਜਾਂ ਫਿਰ ਆਪਾਂ ਨੂੰ ਇਸ ਤਰ੍ਹਾਂ ਕਰਨੀ ਪੈਣੀ ਆ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਐਲੋਵੇਰੇ ਤੋਂ ਐਲੋਵੇਰਾ ਤੋਂ ਲਗਭਗ ਮੈਨੂੰ ਇੱਦਾਂ ਲੱਗਦਾ ਵੀ ਅੱਸੀ ਪਰਸੈਂਟ ਜਿਹੜੀ ਆ ਨਾ ਖਣਿਜਾਂ ਦੀ ਪੂਰਤੀ ਆ ਇਕੱਲੇ ਐਲੋਵੇਰਾ ਤੋਂ ਹੀ ਹੋ ਜਾਂਦੀ ਆ। ਇੱਕ ਵਾਰੀ ਤੁਸੀਂ ਵਿਸ਼ਵਾਸ ਕਰਕੇ ਬਣਾ ਕੇ ਦੇਖਿਓ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ, ਕਿਉਂਕਿ ਮੈਨੂੰ ਲੱਗਦਾ ਵੀ ਐਲੋਵੇਰੇ 'ਤੇ ਬਹੁਤ ਘੱਟ ਹੀ ਤੁਹਾਨੂੰ ਵੀਡੀਓ ਮਿਲਣਗੀਆਂ, ਤੇ ਪਰ ਮੈਂ ਇਹ ਖੁਦ ਚੀਜ਼ ਵਰਤਦੀ ਹਾਂ, ਮੈਂ ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਵਾ। ਤੇ ਬਾਕੀ ਹੁਣ ਤੁਸੀਂ ਬਣਾ ਕੇ ਫਿਰ ਦੱਸਿਓ। ਜੇ ਕਿਸੇ ਨੇ ਐਲੋਵੇਰੇ ਦਾ ਫਰਟੀਲਾਈਜ਼ਰ ਬਣਾਉਣਾ ਵਾ, ਲਗਭਗ ਦੋ ਤਿੰਨ ਦਿਨ ਦੇ ਵਿੱਚ ਮੈਂ ਵੀਡੀਓ ਬਣਾਉਂਗੀ, ਤੇ ਤੁਸੀਂ ਐਲੋਵੇਰਾ ਜਿਹੜਾ ਆ ਉਹਨੂੰ ਨਾ ਲੈ ਕੇ ਰੱਖ ਲਓ। ਐਲੋਵੇਰਾ ਇੱਕ ਗਲੋ, ਇਹ ਦੋ ਚੀਜ਼ਾਂ ਦਾ ਤੁਸੀਂ ਅਰੇਂਜਮੈਂਟ ਕਰ ਲਓ ਤੇ ਜਿਹੜੀ ਤੀਜੀ ਚੀਜ਼ ਇਹਦੇ ਵਿੱਚ ਪੈਣੀ ਆ, ਉਹ ਮੈਂ ਤੁਹਾਨੂੰ ਉਸੇ ਦਿਨ ਹੀ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਕੱਲ੍ਹ ਜਾਂ ਪਰਸੋਂ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਬਣਾਉਣਾ ਦੱਸੂੰਗੀ। ਲਗਭਗ ਤੁਸੀਂ ਦੋ ਸਾਲ ਤੱਕ ਉਹਨੂੰ ਸਟੋਰ ਕਰ ਸਕਦੇ ਹੋ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਫਿਰ ਖਾਦ ਪਾਉਣ ਦੀ ਜਿਹੜੀ ਜ਼ਰੂਰਤ ਆ, ਉਹ ਨਹੀਂ ਪੈਣੀ। ਠੀਕ ਆ ਜੀ, ਸ਼ਾਮਾਂ ਪੈ ਗਈਆਂ, ਹਨੇਰਾ ਹੋ ਗਿਆ ਤੇ ਹੁਣ ਬਸ ਵੀਡੀਓ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਇਹ ਮੈਂ ਪਨੀਰੀਆਂ ਬੀਜੀਆਂ ਹੋਈਆਂ ਜੀ ਲਗਭਗ ਪੰਜ ਛੇ ਤਰ੍ਹਾਂ ਦੀਆਂ ਇੱਥੇ ਗੋਭੀ ਦੀਆਂ, ਤੇ ਇਹਦੀ ਵੀ ਵੀਡੀਓ ਇੱਕ ਦੋ ਦਿਨ ਤੱਕ ਬਸ ਆ ਜਾਣੀ ਆ। ਇਹਨੂੰ ਆਪਾਂ ਬੀਜਣਾ ਪਨੀਰੀ ਨੂੰ। ਇੱਕ ਮੈਂ ਤੁਹਾਨੂੰ ਇੱਧਰ ਪਨੀਰੀ ਦਿਖਾਉਣੀ ਆ। ਆਹ ਦੇਖਿਓ ਤੁਸੀਂ, ਇਹਦਾ ਰੰਗ ਜਿਹੜਾ ਦੇਖਿਓ ਕਿਹੜੇ ਲੋਟ ਦਾ, ਕਿੰਨਾ ਸੋਹਣਾ ਇਹਦਾ ਰੰਗ ਆ, ਪੈਰਟ ਕਲਰ ਆ, ਬਹੁਤ ਪਿਆਰਾ ਰੰਗ ਲੱਗਦਾ ਮੈਨੂੰ ਇਹ। ਬਸ ਇਹ ਮੈਂ ਇੱਕ ਦੋ ਦਿਨ ਤੱਕ ਬੀਜ ਦੇਵਾਂ, ਨਹੀਂ ਤੇ ਇਹਨੇ ਜਿਹੜੇ ਆ ਨਾ, ਆਹ ਦੇਖੋ ਇਹਦਾ ਨਾ ਇੱਥੋਂ ਡਿਜ਼ਾਈਨ ਬਣਨ ਲੱਗ ਗਿਆ ਵੇ, ਆਹ ਵਾਲਾ ਆਹ ਡਿਜ਼ਾਈਨ ਬਣਨ ਲੱਗ ਗਿਆ ਗੋਭੀ ਦਾ। ਇਹ ਕੋਈ ਬਾਹਰ ਦੀ ਵੈਰਾਈਟੀ ਆ, ਨਹੀਂ ਤੇ ਇਹਨੇ ਇੱਥੇ ਡਿਜ਼ਾਈਨ ਬਣਾਉਣ ਲੱਗ ਜਾਣਾ ਇੰਨੀ ਸੰਘਣੀ ਚੀਜ਼, ਤੇ ਫਿਰ ਇਹ ਸਹੀ ਨਹੀਂ ਬਣਨਾ ਇਹਦਾ ਫੁੱਲ। ਤੇ ਇਹ ਬਸ ਮੈਂ ਕੱਲ੍ਹ ਨੂੰ ਇਹਨੂੰ ਲਗਾ ਦੇਣਾ ਹੁਣ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਤੇ ਹੁਣ ਮੈਂ ਸੱਚ ਪਾਉਣ ਦਾ ਤਰੀਕਾ ਤੁਹਾਨੂੰ ਦੱਸ ਹੀ ਦੇਵਾਂ, ਜਿਹੜਾ ਆਪਾਂ ਫਰਟੀਲਾਈਜ਼ਰ ਬਣਾਇਆ ਸੀਗਾ ਪਿਛਲੇ ਸਾਲ ਵਾਲੇ 'ਚ ਮੈਂ ਤੁਹਾਨੂੰ ਹੁਣ ਦੱਸ ਦੇਣ ਲੱਗੀ ਆ। ਆ ਮੈਂ ਦੋ ਲੀਟਰ ਲੈ ਲਿਆ ਜੀ ਪਿਛਲੇ ਸਾਲ ਦਾ ਮੇਰੇ ਕੋਲ ਪਿਆ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ 'ਚ ਸਾਰਾ ਹੀ ਆ ਨਾ ਐਲੋਵੇਰਾ ਕਿੱਦਾਂ ਡੀਕੰਪੋਜ਼ ਹੋਇਆ ਹੈ ਵਿੱਚ ਹੀ। ਆਹ ਦੇਖੋ ਤੁਸੀਂ, ਬਿਲਕੁਲ ਨਾ ਗਲ ਚੁੱਕਾ ਆ। ਦੋ ਕਿਲੋ ਇਹ ਮੈਂ ਲੈ ਲਿਆ, ਦਸ ਕਿਲੋ ਮੈਂ ਇਹਦੇ ਵਿੱਚ ਲੱਗੀ ਆ ਪਾਣੀ ਪਾਉਣ। ਠੀਕ ਆ ਜੀ, ਮੈਂ ਪਹਿਲਾਂ ਪਾਣੀ ਮਿਕਸ ਕਰ ਲਵਾਂ, ਫਿਰ ਅੱਗੇ ਦਿਖਾਉਂਦੀ ਆ। ਇਹਦੀ ਜਿਹੜੀ ਵਰਤੋਂ ਜੀ, ਇੱਕ ਮੈਂ ਤੁਹਾਨੂੰ ਆ ਝੱਗ ਬਣ ਗਈ, ਤੁਸੀਂ ਦੇਖੋ ਪਾਣੀ ਪਾਉਣ ਨਾਲ। ਇਹਦੀ ਜਿਹੜੀ ਵਰਤੋਂ ਆ ਨਾ, ਇਹ ਛੋਟੇ ਬੂਟਿਆਂ ਨੂੰ ਬਿਲਕੁਲ ਨਹੀਂ ਕਰਨੀ। ਜਿਹੜੇ ਇੱਦਾਂ ਦੇ ਛੋਟੇ ਬੂਟੇ ਮਹੀਨੇ ਤੋਂ ਘੱਟ ਵਾ ਨਾ, ਉਹਨਾਂ 'ਚ ਬਿਲਕੁਲ ਨਹੀਂ ਕਰਨੀ। ਜਦੋਂ ਪੱਚੀ ਕੁ ਦਿਨ ਦੇ ਬੂਟੇ ਹੋ ਜਾਣ ਨਾ, ਫਿਰ ਤੁਸੀਂ ਲਗਭਗ ਅੱਧਾ ਲੀਟਰ ਜਿਹੜਾ ਵਾ ਉਹ ਪਾਉਣਾ ਆ, ਕਿਉਂਕਿ ਲੋਹਾ ਬਹੁਤ ਤੇਜ਼ ਵਿੱਚ ਜਿਹੜਾ ਲੋਹਾ ਹੁੰਦਾ ਨਾ, ਉਹਦੇ ਨਾਲ ਫਿਰ ਬੂਟੇ ਖਰਾਬ ਵੀ ਹੋ ਜਾਂਦੇ ਕਈ ਵਾਰੀ ਜੇ ਜ਼ਿਆਦਾ ਮਾਤਰਾ ਹੋ ਜਾਵੇ ਤਾਂ। ਇਹ ਤੁਸੀਂ ਵੱਡੇ ਬੂਟਿਆਂ ਨੂੰ ਪਾਉਣੇ ਇਸ ਤਰ੍ਹਾਂ ਦੇ, ਜਦੋਂ ਵੱਡੇ ਬੂਟੇ ਹੋ ਜਾਣ ਜਾਂ ਜਦੋਂ ਮਹੀਨੇ ਤੋਂ ਉੱਪਰ ਹੋ ਗਏ ਨਾ ਬੂਟੇ, ਫਿਰ ਤੁਸੀਂ ਉਹਨਾਂ ਨੂੰ ਪਾਉਣਾ ਆ ਇਹ। ਠੀਕ ਆ ਜੀ, ਬਸ ਇਸ ਗੱਲ ਦਾ ਹੀ ਧਿਆਨ ਰੱਖਣਾ, ਬਾਕੀ ਹੋਰ ਕੁਛ ਨਹੀਂ ਹੁੰਦਾ ਵੀ ਛੋਟੇ ਬੂਟਿਆਂ ਨੂੰ ਨਹੀਂ ਜ਼ਿਆਦਾ ਪਾਉਣਾ, ਜਾਂ ਫਿਰ ਬਿਲਕੁਲ ਤੁਸੀਂ ਪਤਲਾ ਕਰਕੇ ਲਿਕੁਇਡ ਪਾਓ। ਆ ਮੈਂ ਵੱਡੇ ਨੂੰ ਇੱਕ ਲੀਟਰ ਪਾਤਾ ਆ, ਇਹ ਮੈਂ ਸਾਰਿਆਂ ਨੂੰ ਨਾ ਇੱਕ ਇੱਕ ਲੀਟਰ ਹੁਣ ਪਾ ਦੇਣਾ। ਤੇ ਛੋਟੇ ਬੂਟਿਆਂ ਨੂੰ ਤੁਸੀਂ ਮਹੀਨੇ ਤੋਂ ਉੱਪਰ ਹੀ ਪਾਉਣਾ ਵਾ। ਇੱਕ ਲੀਟਰ ਇਹ ਫਰਟੀਲਾਈਜ਼ਰ ਦਾ ਲੈਣਾ ਤੁਸੀਂ ਤੇ ਪੰਦਰਾਂ ਲੀਟਰ ਪਾਣੀ ਦਾ ਲੈ ਕੇ ਫਿਰ ਤੁਸੀਂ ਇਹਦੀ ਵਰਤੋਂ ਕਰਨੀ ਆ। ਠੀਕ ਆ ਜੀ, ਤੇ ਬਸ ਹੁਣ ਮੈਂ ਸਾਰੇ ਬੂਟਿਆਂ ਨੂੰ ਇੱਦਾਂ ਹੀ ਪਾ ਦੂੰਗੀ, ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਆ, ਥੋੜ੍ਹੀ ਵੀ ਤੁਹਾਨੂੰ ਜਾਣਕਾਰੀ ਮਿਲਦੀ ਹੈ, ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।